ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਦੇ ਸੂਟ ਆਉਣ ਲੱਗੇ ਜੇ ਸੁਪਰ ਸੈਚਰਡੇ ਸੇਲ, ਸੰਡੇ ਨਹੀਂ ਸੈਚਰਡੇ, ਤੇ ਸ਼ਨੀਵਾਰ ਦੀ ਸੇਲ ਲੱਗੀ ਜੇ ਪੈਣ ਤੇ ਸੂਟ ਆਉਣ ਲੱਗੇ ਜੇ ਪ੍ਰਿੰਟ, ਜਿਹਦੇ ਵਿੱਚ ਪਲੇਨ ਸਲਵਾਰ ਤੋਂ ਲੈ ਕੇ ਤੇ ਆਪਾਂ ਦੇ ਦਾਂਗੇ ਤੁਹਾਨੂੰ ਚਿਕਨ ਪਲਾਜੋ, ਫਰਸ਼ੀ ਸਲਵਾਰ ਤੇ ਨਾਲ ਫਰਸ਼ੀ ਪਲਾਜੋ ਵਾਲੇ ਸੂਟ ਸਾਰੇ ਤੁਹਾਨੂੰ ਦੇ ਦੇਣੇ ਆ ਤੇ ਸਾਰੇ ਆਉਣੇ ਜੇ ਬਿਨਾਂ ਦੁਪੱਟੇ ਤੋਂ। ਰੇਟ ਐਂਡ ਕਰਾਵਾਂਗੇ ਅੱਜ ਆਪਾਂ ਸ਼ਨੀਵਾਰ ਦੀ ਸੇਲ ਦੇ ਵਿੱਚ। ਚੈੱਕ ਕਰ ਲਿਓ ਸੂਟ, ਇਹ ਚ ਬਹੁਤ ਸਾਰਾ ਸਟਾਕ ਜਿਹੜਾ ਜੇ ਉਹ ਖਤਮ ਹੋ ਗਿਆ, ਸਿੰਗਲ ਸਿੰਗਲ ਸੂਟ ਹੀ ਹੋਣਗੇ ਤੇ ਕੁਝ ਸਟਾਕ ਜਿਹੜਾ ਜੇ ਉਹ ਰਿਪੀਟ ਤੇ ਮਿਲ ਜੂਗਾ। ਤੇ ਆਜੋ ਵੀਡੀਓ ਕਰਦੇ ਆ ਸ਼ੁਰੂ ਤੇ ਅੱਜ ਦੀ ਸੁਪਰ ਜਿਹੜੀ ਆ ਸੈਚਰਡੇ ਸੇਲ, ਉਹਦਾ ਫਾਇਦਾ ਲੈ ਲਿਓ ਤੇ ਸੋਹਣੇ ਸੋਹਣੇ ਸੂਟ ਜਿਹੜੇ ਉਹ ਬੁੱਕ ਕਰ ਲਿਓ। ਤੇ ਆਹ ਲਓ ਜੀ, ਕਰਿਓ ਚੈੱਕ ਪਹਿਲਾ ਹੀ ਸੂਟ ਬਹੁਤ ਪਿਆਰਾ ਜੇ, ਕਲਰ ਬਹੁਤ ਜ਼ਿਆਦਾ ਸੋਹਣਾ ਜੇ। ਇਹ ਸਟਾਕ ਜਿਹੜਾ ਹੈਗਾ ਬਹੁਤ ਜ਼ਿਆਦਾ ਪਸੰਦ ਕੀਤਾ ਤੁਸੀਂ ਇਹਨੂੰ। ਇਹਦਾ ਕੱਪੜਾ ਜਿਹੜਾ ਜੇ ਇਹ ਆਊਗਾ ਕੈਮਰਿਕ ਦਾ, ਬਾਟਮ ਆਊਗੀ ਪੀਸੀ ਕਾਟਨ ਦੀ ਤੇ ਇਹਦੇ ਵਿੱਚ ਘੱਟ ਤੋਂ ਘੱਟ ਆਰਡਰ ਜਿਹੜਾ ਜੇ ਤੁਸੀਂ ਦੋ ਸੂਟਾਂ ਦਾ ਕਰਨਾ ਆ, ਜਿਹਦੇ ਵਿੱਚ ਇਹਦਾ ਰੇਟ ਆਉਣਾ ਜੇ ਛੇ ਸੌ ਦੇ ਦੋ ਸੂਟ ਤੇ ਅੱਸੀ ਰੁਪਏ ਲੱਗਣੀ ਜੇ ਸ਼ਿਪਿੰਗ। ਟੋਟਲ ਛੇ ਸੌ ਅੱਸੀ ਰੁਪਏ ਪੇ ਕਰਨੇ ਆ ਤੇ ਸੂਟ ਤੁਸੀਂ ਲੈ ਸਕਦੇ ਜੇ ਬਿਨਾਂ ਦੁਪੱਟੇ ਤੋਂ। ਰੇਟ ਆਊਗਾ ਜੇ ਇਹਦਾ ਛੇ ਸੌ ਅੱਸੀ ਦੇ ਵਿੱਚ ਦੋ ਸੂਟ। ਪ੍ਰਿੰਟ ਚੈੱਕ ਕਰ ਲਓ, ਸੋਹਣੇ ਸੋਹਣੇ ਪ੍ਰਿੰਟ ਨੇ। ਬਹੁਤ ਸਾਰਾ ਸਟਾਕ ਜਿਹੜਾ ਜੇ ਇਹਦੇ ਵਿੱਚ ਰਿਪੀਟ ਵੀ ਆ ਤੇ ਬਹੁਤ ਸਾਰੇ ਪ੍ਰਿੰਟ ਜਿਹੜੇ ਉਹ ਨਵੇਂ ਵੀ ਆ, ਸਾਰੇ ਚੈੱਕ ਕਰਿਓ ਤੇ ਬਹੁਤ ਪਿਆਰੇ ਪਿਆਰੇ ਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਬੜੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੇ ਤੁਸੀਂ ਬੁੱਕ ਕਰ ਸਕਦੇ ਜੇ ਆਨਲਾਈਨ, ਆਫਲਾਈਨ। ਆਫਲਾਈਨ ਲੈਣੇ ਤਾਂ ਤੁਸੀਂ ਇੱਥੇ ਆਣ ਕੇ ਵਿਜ਼ਿਟ ਕਰ ਲਿਓ, ਇੱਥੋਂ ਲੈ ਜਿਓ, ਕਿਉਂਕਿ ਆਫਲਾਈਨ ਦੇ ਵਿੱਚ ਤੁਸੀਂ ਇਹ ਜੇ ਕਿ ਕੱਪੜਾ ਵੇਖ ਸਕਦੇ ਜੇ, ਆਪਣੀ ਮਰਜ਼ੀ ਨਾਲ ਤਸੱਲੀ ਕਰ ਸਕਦੇ ਜੇ ਤੇ ਆਨਲਾਈਨ ਜਿਹੜਾ ਜੇ ਉਹ ਤੁਸੀਂ ਸਾਡੇ ਤੇ ਟਰਸਟ ਕਰਕੇ ਲੈ ਸਕਦੇ ਜੇ। ਸੋਹਣੀ ਚੀਜ਼ ਦਵਾਂਗੇ, ਕੰਪਲੇਂਟ ਕੋਈ ਨਹੀਂ ਆਊਗੀ। ਪ੍ਰਿੰਟ ਵੇਖੋ ਤੇ ਇਹ ਬਿਨਾਂ ਦੁਪੱਟਿਆਂ ਤੋਂ ਜੇ ਸਾਰੇ ਹੀ, ਮੈਚਿੰਗਾਂ ਬਹੁਤ ਸੋਹਣੀਆਂ ਜੇ। ਰੇਟ ਸਿਰਫ ਤੇ ਸਿਰਫ ਹੈਗਾ ਜੇ ਇਹਦਾ ਛੇ ਸੌ ਦੇ ਦੋ ਸੂਟ ਜੇ, ਸਿੰਗਲ ਨਹੀਂ ਦੋ ਸੂਟ ਦਊਂਗਾ ਛੇ ਸੌ ਰੁਪਏ ਦੇ ਵਿੱਚ ਤੇ ਅੱਸੀ ਰੁਪਏ ਲੱਗਣੀ ਜੇ ਨਾਲ ਸ਼ਿਪਿੰਗ ਇਹਦੇ ਉੱਤੇ ਤੇ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਜੇ ਛੇ ਸੌ ਅੱਸੀ ਦੇ ਵਿੱਚ। ਤੇ ਆਹ ਲਓ ਜੀ, ਆ ਵੀ ਸੋਹਣਾ ਜਿਹਾ ਪ੍ਰਿੰਟ ਚੈੱਕ ਕਰ ਲਓ, ਬਹੁਤ ਸੋਹਣੀ ਕਾਫੀ ਕਲਰ ਦੀ ਬਾਟਮ ਜੇ ਇਹਦੇ ਨਾਲ ਤੇ ਰੇਟ ਜਿਹੜਾ ਜੇ ਉਹ ਤੁਹਾਨੂੰ ਮਿਲੂਗਾ ਜੇ ਸਿਰਫ ਤੇ ਸਿਰਫ ਛੇ ਸੌ ਤੇ ਅੱਸੀ ਦੇ ਵਿੱਚ ਦੋ ਸੂਟ। ਆ ਲਓ ਜੀ, ਆ ਵੀ ਚੈੱਕ ਕਰਿਓ, ਬਹੁਤ ਸੋਹਣੇ ਬਟਰਫਲਾਈ ਵਾਲੇ ਪ੍ਰਿੰਟ ਨੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਬਹੁਤ ਜ਼ਿਆਦਾ ਪਿਆਰਾ ਡਿਜ਼ਾਈਨ ਜੇ ਇਹਦਾ। ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ, ਸਟਾਕ ਲਿਮਟਿਡ ਜੇ, ਸੇਲ ਦਾ ਫਾਇਦਾ ਲੈ ਲਿਓ। ਅੱਗੇ ਵੀਡੀਓ ਦੇ ਵਿੱਚ ਚੈੱਕ ਕਰਿਓ ਤੁਹਾਨੂੰ ਜਿਹਦੇ ਵਿੱਚ ਦੇਣੇ ਆਪਾਂ ਫਰਸ਼ੀ ਸਲਵਾਰਾਂ ਵਾਲੇ ਵੀ ਤੇ ਨਾਲ ਦੇਣੇ ਆ ਚਿਕਨ ਦੇ ਪਲਾਜੋ ਵਾਲੇ ਵੀ ਤੇ ਨਾਲ ਬਹੁਤ ਸੋਹਣੇ ਬਾਟਮ ਵਰਕ ਵਾਲੇ ਵੀ। ਚੈੱਕ ਕਰੀ ਜਾਓ, ਸਕਰੀਨਸ਼ਾਟ ਲਈ ਜਾਓ ਤੇ ਜਲਦੀ ਜਲਦੀ ਜਿਹੜੇ ਜੇ ਭੇਜੀ ਜਾਓ। ਇਹ ਤੁਹਾਨੂੰ ਮਿਲਣਗੇ ਸਿਰਫ ਤੇ ਸਿਰਫ ਦੋ ਸੂਟ ਛੇ ਸੌ ਰੁਪਏ ਦੇ, ਅੱਸੀ ਰੁਪਏ ਲੱਗੂਗੀ ਨਾਲ ਸ਼ਿਪਿੰਗ ਤੇ ਫ੍ਰੀ ਪਹੁੰਚਣਗੇ ਤੁਹਾਡੇ ਘਰਾਂ ਤੱਕ। ਬੁੱਕ ਕਰੋ ਜੀ ਬਸ, ਤੁਸੀਂ ਜਲਦੀ ਜਲਦੀ ਭੇਜੋ ਸਕਰੀਨਸ਼ਾਟ। ਫੈਬਰਿਕ ਚੈੱਕ ਕਰੋ ਇਹਨਾਂ ਦੇ, ਕੁਆਲਿਟੀ ਚੈੱਕ ਕਰੋ।
ਆ ਲਓ ਜੀ, ਆ ਵੀ ਆ ਗਿਆ ਜੇ ਸੋਹਣਾ ਜਿਹਾ ਸੂਟ ਤੇ ਸੋਹਣਾ ਜਿਹਾ ਕੰਟਰਾਸਟ। ਮੈਚਿੰਗਾਂ ਬਹੁਤ ਸੋਹਣੀਆਂ ਨੇ, ਕੁਆਲਿਟੀ ਬਹੁਤ ਟੌਪ ਦੀ ਜੇ, ਰੇਟ ਬਹੁਤ ਰੀਜ਼ਨੇਬਲ ਨੇ ਤੇ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਪੇ ਕਰਨੇ ਪੈਣਗੇ ਅੱਸੀ ਰੁਪਏ ਐਕਸਟਰਾ, ਛੇ ਸੌ ਅੱਸੀ ਰੁਪਈਆਂ ਦੇ ਵਿੱਚ ਫ੍ਰੀ ਸ਼ਿਪਿੰਗ। ਕਨਫਿਊਜ਼ ਨਾ ਹੋਇਓ, ਫ੍ਰੀ ਸ਼ਿਪਿੰਗ ਜਿਹੜੀ ਮੈਂ ਕਹਿਣ ਡਿਆ ਤੁਹਾਨੂੰ, ਕਿਤੇ ਇਹ ਸੋਚੋ ਕਿ ਸ਼ਾਇਦ ਛੇ ਸੌ ਦੇ ਵਿੱਚ ਹੈ ਫ੍ਰੀ, ਨਹੀਂ ਜੀ, ਛੇ ਸੌ ਅੱਸੀ ਦੇ ਵਿੱਚ ਦੋ ਸੂਟ ਬੁੱਕ ਕਰੋਗੇ ਛੇ ਸੌ ਦੇ, ਅੱਸੀ ਰੁਪਏ ਪਊਗੀ ਉੱਪਰ ਸ਼ਿਪਿੰਗ ਇਹਦੇ। ਆ ਲਓ ਜੀ, ਚੈੱਕ ਕਰੋ, ਰੇਟ ਬਹੁਤ ਰੀਜ਼ਨੇਬਲ ਜੇ, ਬਹੁਤ ਜ਼ਿਆਦਾ ਸੋਹਣੇ ਸੂਟ ਜੇ ਤੇ ਇਹ ਤੁਹਾਨੂੰ ਮਿਲ ਜੂਗਾ ਜੇ ਦੋ ਸੂਟ ਛੇ ਸੌ ਰੁਪਏ ਦੇ ਵਿੱਚ। ਆ ਲਓ ਜੀ, ਆ ਜੇ ਆਖਰੀ ਸੂਟ ਸਾਡੀ ਵੀਡੀਓ ਦਾ, ਜਿਹਦੇ ਵਿੱਚ ਇੱਥੇ ਖਤਮ ਹੋ ਗਏ ਆ ਇਹ ਆਪਣੇ ਕੋ ਐਕਸਟਰਾ ਸ਼ਿਪਿੰਗ ਵਾਲੇ। ਹੁਣ ਜਿਹੜੇ ਤੁਹਾਨੂੰ ਮੈਂ ਦੇਣੇ ਆ, ਉਹ ਦੇਣੇ ਆ ਫ੍ਰੀ ਸ਼ਿਪਿੰਗ ਦੇ ਨਾਲ। ਰੇਟ ਚੈੱਕ ਕਰਿਓ ਤੇ ਪ੍ਰਿੰਟ ਚੈੱਕ ਕਰਿਓ। ਤੇ ਆ ਲਓ ਜੀ, ਕਰ ਲਿਓ ਚੈੱਕ। ਹੁਣ ਆਲ ਓਵਰ ਸੂਟ ਆਉਣਗੇ ਜੇ, ਜਿਨ੍ਹਾਂ ਦਾ ਪ੍ਰਾਈਸ ਆਊਗਾ ਜੇ ਬਹੁਤ ਜ਼ਿਆਦਾ ਰੀਜ਼ਨੇਬਲ, ਕੁਆਲਿਟੀ ਬਹੁਤ ਟੌਪ ਦੀ ਆਉਣੀ ਜੇ। ਆਹ ਸੂਟ ਦੇ ਉੱਤੇ ਆਪਾਂ ਇੱਕ ਕਸਟਮਰ ਦਾ ਰੈਡੀ ਕੀਤਾ ਸੀਗਾ, ਜਿਹਦੇ ਵਿੱਚ ਆਪਾਂ ਐਮਬ੍ਰੋਇਡਰੀ ਵਰਕ ਕੀਤਾ ਸੀ ਬਹੁਤ ਸੋਹਣਾ। ਤੇ ਜੇ ਤੁਸੀਂ ਵੀ ਐਮਬ੍ਰੋਇਡਰੀ ਵਰਕ ਕਰਾਉਣਾ ਚਾਹੁੰਦੇ ਜੇ ਤੇ ਇਦਾਂ ਦੇ ਸੂਟ ਸਾਡੇ ਕੋਲ ਤੁਸੀਂ ਰੈਡੀ ਕਰਵਾ ਲਿਓ। ਇਹਦੇ ਉੱਤੇ ਵਰਕ ਬਹੁਤ ਸੋਹਣਾ ਹੋਇਆ ਸੀਗਾ, ਉਹ ਵੀ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾ ਦੂੰਗਾ ਸੂਟ। ਉਹ ਫਿਨਿਸ਼ਿੰਗ ਵਾਸਤੇ ਗਿਆ ਆ, ਇੱਕ ਰੈਡੀ ਹੋ ਕੇ ਇੱਕ ਕਸਟਮਰ ਦਾ ਜਾ ਚੁੱਕਾ ਆ। ਰੇਟ ਆਉਣਾ ਜੇ ਇਹਦਾ ਕੱਲੇ ਫੈਬਰਿਕ ਦਾ ਬਿਨਾਂ ਦੁਪੱਟੇ ਤੋਂ ਚਾਰ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ। ਆਹ ਲਓ ਜੀ, ਆ ਵੀ ਚੈੱਕ ਕਰਿਓ ਜੀ, ਬਹੁਤ ਸੋਹਣਾ ਚਾਂਦ ਸਿਤਾਰੇ ਤੇ ਇਤਨੇ ਸੋਹਣੇ ਸੋਹਣੇ ਫਲਾਵਰ। ਰੇਟ ਸਿਰਫ ਤੇ ਸਿਰਫ ਚਾਰ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਵੱਡੇ ਬਰ ਦੀ ਕੱਟ ਜੇ ਇਹਨਾਂ ਦੀ ਸਾਢੇ ਤਿੰਨ ਮੀਟਰ ਦੀ, ਸਾਢੇ ਤਿੰਨ ਮੀਟਰ ਦੀ ਕੱਟ ਦੇ ਨਾਲ ਮਿਲਣਗੇ ਜੇ ਸੋਹਣੇ ਸੋਹਣੇ ਸੂਟ। ਡਿਜ਼ਾਈਨ ਬਹੁਤ ਸੋਹਣੇ ਜੇ, ਪ੍ਰਿੰਟ ਬਹੁਤ ਪਿਆਰੇ ਜੇ, ਕੁਆਲਿਟੀ ਬਹੁਤ ਸੋਹਣੀ ਜੇ, ਕੁਆਲਿਟੀ ਨੂੰ ਲੈ ਕੇ ਕੋਈ ਕੰਪਰੋਮਾਈਜ਼ ਨਹੀਂ। ਤੇ ਬੁੱਕ ਕਰ ਲਿਓ ਜਲਦੀ ਜਲਦੀ, ਸਕਰੀਨਸ਼ਾਟ ਭੇਜਿਓ ਲੈ ਕੇ ਤੇ ਆਪਣੇ ਆਰਡਰ ਜਿਹੜੇ ਆ ਬੁੱਕ ਕਰਿਓ। ਤੇ ਆਹ ਪ੍ਰਿੰਟ ਬਹੁਤ ਪਿਆਰਾ ਜੇ ਤੇ ਆਹ ਜਿਹੜਾ ਜੇ ਇਹ ਥੋੜਾ ਜਿਹਾ ਮਿਕਸ ਕਾਟਨ ਦੇ ਵਿੱਚ ਜੇ, ਇਹ ਕਾਟਨ ਨਹੀਂ ਜੇ, ਨਾ ਇਹ ਸਰਪਲਸ ਆ, ਨਾ ਇਹ ਐਕਸਪੋਰਟ ਆ ਤੇ ਨਾ ਇਹ ਕੈਮਰਿਕ ਆ। ਇਹ ਹੈਗਾ ਜੇ ਮਿਕਸ, ਮਿਕਸ ਮੀਨਜ਼ ਕਿ ਸਿੰਥੈਟਿਕ ਮਿਕਸ ਆ ਤੇ ਪਰ ਪ੍ਰਿੰਟ ਬਹੁਤ ਸ਼ਾਨਦਾਰ ਜੇ, ਇਹਨਾਂ ਦੀਆਂ ਡਰੈਸਾਂ ਬਹੁਤ ਸੋਹਣੀਆਂ ਬਣਦੀਆਂ ਜੇ। ਤੇ ਆਹ ਲਓ ਜੀ, ਅੱਗੇ ਆ ਗਿਆ ਜੇ ਸ਼ਾਨਦਾਰ ਜਿਹਾ ਕੈਮਰਿਕ ਦਾ ਸੂਟ। ਪ੍ਰਿੰਟ ਆ ਗਿਆ ਜੇ ਬਹੁਤ ਜ਼ਿਆਦਾ ਸੋਹਣਾ ਗੋਲਡਨ ਬਲੈਕ ਦੇ ਨਾਲ, ਕੈਮਰਿਕ ਕਾਟਨ ਦਾ ਸੂਟ ਜੇ। ਰੇਟ ਹੈਗਾ ਜੇ ਇਹਦਾ ਵੀ ਸੇਮ ਚਾਰ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ। ਤੇ ਆਹ ਲਓ ਜੀ, ਆਹ ਡਿਜ਼ਾਈਨ ਦਾ ਸਦਾ ਬਹਾਰ ਹੋ ਗਿਆ ਆ ਤੇ ਇਹ ਜਿਹੜਾ ਪ੍ਰਿੰਟ ਹੈ ਇਹਦਾ ਬਹੁਤ ਜ਼ਿਆਦਾ ਵਿਕਣ ਡਿਆ ਤੇ ਤੁਸੀਂ ਵੀ ਲੇਟ ਨਾ ਹੋਵੋ ਤੇ ਜਲਦੀ ਜਲਦੀ ਆਪਣਾ ਇਹ ਪ੍ਰਿੰਟ ਜਿਹੜਾ ਜੇ ਬੁੱਕ ਕਰੋ। ਰੇਟ ਸਿਰਫ ਤੇ ਸਿਰਫ ਆਉਂਦਾ ਜੇ ਇਹਦਾ ਵੀ ਸੇਮ ਚਾਰ ਸੌ ਤੇ ਪੰਤਾਲੀ ਰੁਪਏ। ਤੇ ਆਹ ਫਰੋਜੀ ਪ੍ਰਿੰਟ ਸੋਹਣਾ ਜਿਹਾ, ਇਹ ਵੀ ਤੁਸੀਂ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਵਿੱਚ ਪੂਰੇ ਆਲ ਓਵਰ ਇੰਡੀਆ 'ਚ ਚਾਰ ਸੌ ਪੰਤਾਲੀ ਰੁਪਈਆਂ ਦੇ ਨਾਲ ਬਿਨਾਂ ਦੁਪੱਟੇ ਤੋਂ। ਤੇ ਆਹ ਵੀ ਸੋਹਣਾ ਜਿਹਾ ਪ੍ਰਿੰਟ ਤੁਸੀਂ ਬੁੱਕ ਕਰੋ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਕੈਮਰਿਕ ਕਾਟਨ ਦੇ ਉੱਤੇ।
ਆਹ ਹੈਗਾ ਜੇ ਸਰਪਲਸ ਦਾ ਪ੍ਰਿੰਟ, ਬਹੁਤ ਸੋਹਣਾ ਜੇ, ਐਕਸਪੋਰਟ ਕੁਆਲਿਟੀ ਆ, ਬਹੁਤ ਹੀ ਪਿਆਰਾ ਪ੍ਰਿੰਟ ਜੇ, ਫੁੱਲ ਗਰੰਟੀ ਹੈ ਕਲਰ ਦੀ, ਕੋਈ ਇਸ਼ੂ ਨਹੀਂ ਆਉਂਦਾ ਇਹਦਾ, ਜਿੱਦਾਂ ਮਰਜ਼ੀ ਇਹਨੂੰ ਹੰਢਾਓ। ਤੇ ਅੱਗੇ ਆ ਗਿਆ ਜੇ ਰਿਓਨ ਦੇ ਵਿੱਚ, ਬਹੁਤ ਸੋਹਣਾ ਸੂਟ ਜੇ ਰਿਓਨ ਕਾਟਨ ਦਾ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਚਾਰ ਸੌ ਪੰਤਾਲੀ ਰੁਪਈਆਂ ਦਾ। ਤੇ ਆਹ ਲਓ ਜੀ, ਇਹ ਆ ਗਿਆ ਜੇ ਥੋੜਾ ਜਿਹਾ ਬਜ਼ੁਰਗਾਂ ਵਾਸਤੇ, ਬਹੁਤ ਸੋਹਣਾ ਕਲਰ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹਦਾ ਵੀ ਰੇਟ ਆਉਣਾ ਜੇ ਚਾਰ ਸੌ ਤੇ ਪੰਤਾਲੀ ਰੁਪਈਏ। ਇਹ ਵੀ ਸਰਪਲਸ ਕਾਟਨ ਦੇ ਵਿੱਚ ਜੇ, ਫੁੱਲ ਗਰੰਟੀ ਵਾਲਾ ਸੂਟ। ਆ ਲਓ ਜੀ, ਆ ਵੀ ਸੂਟ ਪੂਰਾ ਘੈਂਟ ਪਿਓਰ ਕਾਟਨ ਦਾ, ਜਿਹਦੇ ਵਿੱਚ ਫੁੱਲ ਗਰੰਟੀ ਸੂਟ ਦੀ, ਕੋਈ ਰੰਗ ਨਹੀਂ ਖਰਾਬ ਹੁੰਦਾ, ਕੋਈ ਕੁਝ ਨਹੀਂ ਹੁੰਦਾ। hundred percent export cotton quality print ਦੀ, ਬਹੁਤ ਟੌਪ ਦੀ। ਰੇਟ ਸਿਰਫ ਤੇ ਸਿਰਫ ਇਹਦਾ ਚਾਰ ਸੌ ਪੰਤਾਲੀ ਰੁਪਈਏ। ਤੇ ਆਜੋ ਅੱਗੇ, ਹੁਣ ਤੁਹਾਨੂੰ ਮੈਂ ਹੋਰ ਦਿਖਾਉਣਾ ਸੂਟ ਬਹੁਤ ਸੋਹਣੇ ਸੋਹਣੇ ਜਿਹੇ ਵੀ। ਤੇ ਲਓ ਜੀ, ਆ ਵੀ ਕਰ ਲਿਓ ਚੈੱਕ। ਇਹ ਵੀ ਸੂਟ ਜਿਹੜੇ ਸੀਗੇ, ਇਹ ਸਾਢੇ ਪੰਜ ਸੌ ਵਾਲੇ ਸੀਗੇ, ਤੇ ਜਿਨ੍ਹਾਂ ਦਾ ਅੱਜ ਆਪਾਂ ਰੇਟ ਪਾ ਦੇਣ ਲੱਗੇ ਆ ਸੈਚਰਡੇ ਸੇਲ ਦੇ ਵਿੱਚ, ਕਿਉਂਕਿ ਆਪਾਂ ਇੰਨਾ ਲੰਮਾ ਟਾਈਮ ਸਟਾਕ ਰੱਖਦੇ ਨਹੀਂਗੇ, ਸਾਰਾ ਕਲੀਅਰ ਕਰ ਦੇਣ ਲੱਗੇ ਆ, ਸਸਤੇ ਰੇਟਾਂ 'ਚ ਪਾ ਕੇ ਦੇ ਦੇਣ ਲੱਗੇ ਤੁਹਾਨੂੰ। ਜਲਦੀ ਜਲਦੀ ਬੁੱਕ ਕਰ ਲਿਓ। ਸ਼ਰਟ ਆਉਣੀ ਜੇ ਬਹੁਤ ਸ਼ਾਨਦਾਰ ਪਿਓਰ ਕੈਮਰਿਕ ਕਾਟਨ ਦੀ, ਜਿਹਦੇ ਵਿੱਚ ਆਜੂਗਾ ਜੇ ਓਬਲੀਕ ਵਰਕ ਦੇ ਨਾਲ ਬਹੁਤ ਸੋਹਣਾ ਪਾਕਿਸਤਾਨੀ ਪਲਾਜੋ। ਸ਼ਰਟ ਦੀ ਕੱਟ ਆਉਣੀ ਜੇ ਵੱਡੇ ਪਰ ਦੀ ਇੱਕ ਸੱਤਰ ਦੀ ਤੇ ਪਲਾਜੋ ਦੀ ਡੇਢ ਮੀਟਰ ਦੀ। ਰੇਟ ਆਉਣਾ ਜੇ ਇਹਦਾ ਬਹੁਤ ਸ਼ਾਨਦਾਰ ਤੇ ਬਹੁਤ ਰੀਜ਼ਨੇਬਲ, ਸਿਰਫ ਤੇ ਸਿਰਫ ਚਾਰ ਸੌ ਪੰਤਾਲੀ ਰੁਪਈਏ। ਤੇ ਆ ਲਓ ਜੀ, ਅੱਗੇ ਆ ਗਿਆ ਜੇ ਬਹੁਤ ਪਿਆਰਾ ਜਿਹਾ ਇੱਕ ਹੋਰ ਸ਼ਾਨਦਾਰ ਪ੍ਰਿੰਟ, ਜਿਹਦੇ ਵਿੱਚ ਬਾਟਮ ਆਊਗੀ ਜੇ ਫਰਸ਼ੀ ਪਲਾਜੋ। ਇਹ ਸਲਵਾਰ ਨਹੀਂ ਜੇ, ਪਲਾਜੋ ਬਣਦੇ ਜੇ ਇਹਦੇ। ਤੇ ਇਹ ਰੇਟ ਆਊਗਾ ਜੇ ਚਾਰ ਸੌ ਪੰਤਾਲੀ ਰੁਪਈਏ, ਸ਼ਿਪਿੰਗ ਫ੍ਰੀ ਜੇ। ਚੁੱਕ ਲਓ ਜੀ, ਜਲਦੀ ਜਲਦੀ ਬੁੱਕ ਕਰ ਲਓ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਇੱਕ ਸੂਟ ਹੈਗਾ ਜੇ ਆਪਣੇ ਕੋਲ ਬਾਟਮ ਵਰਕ ਦੇ ਉੱਤੇ, ਇਹਦੇ ਨਾਲ ਬਾਟਮ ਬਹੁਤ ਸੋਹਣੀ ਆਉਣੀ ਹੈ ਪੀਚ ਜੇ ਕਲਰ ਦੀ, ਇਹ ਪੀ ਮਤਲਬ ਹਾਂ ਪੀਚ ਜਿਹਾ ਹੀ ਹੈ ਕਲਰ, ਤੇ ਇਹਦੇ ਨਾਲ ਆ ਗਿਆ ਜੇ ਬਹੁਤ ਸੋਹਣਾ ਪ੍ਰਿੰਟ। ਰੇਟ ਸਿਰਫ ਤੇ ਸਿਰਫ ਇਹਦਾ ਵੀ ਆਉਣਾ ਜੇ ਚਾਰ ਸੌ ਤੇ ਪੰਤਾਲੀ ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਆਹ ਲਓ ਜੀ, ਇੱਕ ਆ ਵੀ ਚੈੱਕ ਕਰ ਲਿਓ, ਬਹੁਤ ਸੋਹਣਾ ਕਲਰ ਜੇ, ਜਿਹਦੇ ਵਿੱਚ ਪ੍ਰਿੰਟ ਬਹੁਤ ਸ਼ਾਨਦਾਰ ਜੇ, ਤੇ ਇਹਦੇ ਨਾਲ ਗ੍ਰੇ ਕਲਰ ਦਾ ਆ ਜਾਣਾ ਜੇ ਪਲਾਜੋ ਪਾਕਿਸਤਾਨੀ। ਰੇਟ ਆਉਣਾ ਜੇ ਇਹਦਾ ਵੀ ਸਿਰਫ ਤੇ ਸਿਰਫ ਚਾਰ ਸੌ ਤੇ ਪੰਤਾਲੀ ਰੁਪਈਏ। ਇੱਕ ਆਹ ਸ਼ਾਨਦਾਰ ਜਿਹਾ ਡਿਜ਼ਾਈਨ ਤੇ ਸ਼ਾਨਦਾਰ ਜਿਹਾ ਪ੍ਰਿੰਟ, ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਚਾਰ ਸੌ ਪੰਤਾਲੀ ਰੁਪਈਆਂ ਦੇ ਵਿੱਚ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਆ ਵੀ ਅੱਜ ਤੁਹਾਨੂੰ ਆਪਾਂ ਸੇਮ ਰੇਟ 'ਚ ਪਾ ਦੇਣੇ। ਇਹਦੇ ਨਾਲ ਦੇ ਜਿੰਨੇ ਵੀ ਸੂਟ ਅੱਗੇ ਸੇਲ ਕੀਤੇ ਸੀ, ਆਪਾਂ ਸਾਰੇ ਸਾਢੇ ਪੰਜ ਸੌ 'ਚ ਕੀਤੇ ਸੀ, ਤੇ ਹੁਣ ਇਹ ਆਪਾਂ ਤੁਹਾਨੂੰ ਦੇ ਦਿੰਨੇ ਆ ਸਾਢੇ ਚਾਰ ਸੌ, ਚਾਰ ਸੌ ਪੰਤਾਲੀ ਰੁਪਈਆਂ ਦੇ ਨਾਲ। ਇੱਕ ਆਹ ਬਲੈਕ ਸੀਗਾ ਇਹਦੇ ਵਿੱਚ ਮਸਟਰਡ ਦੇ ਨਾਲ। ਇਹ ਬਹੁਤ ਸੋਹਣੀ ਸ਼ਰਟ ਹੈ ਰਿਓਨ ਦੀ ਤੇ ਪਲਾਜੋ ਬਹੁਤ ਸੋਹਣਾ ਓਬਲੀਕ ਦਾ, ਤੇ ਰੇਟ ਇਹਦਾ ਸਿਰਫ ਤੇ ਸਿਰਫ ਚਾਰ ਸੌ ਤੇ ਪੰਤਾਲੀ ਰੁਪਈਏ, shipping free all over India 'ਚ। ਤੇ ਆਹ ਲਓ ਜੀ, ਸ਼ਾਨਦਾਰ ਜਿਹਾ ਪ੍ਰਿੰਟ ਤੇ ਸ਼ਾਨਦਾਰ ਜਿਹੇ ਸੂਟ, ਬਹੁਤ ਪਿਆਰੇ ਤੇ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਨੇ, ਜਿਹਦੇ ਵਿੱਚ ਤੁਹਾਨੂੰ ਮਿਲਣਗੇ ਜੇ ਸਿਰਫ ਤੇ ਸਿਰਫ ਚਾਰ ਸੌ ਤੇ ਪੰਤਾਲੀ ਰੁਪਈਏ ਦੇ ਵਿੱਚ।
ਤੇ ਇਹਦੇ ਵਿੱਚ ਆ ਗਿਆ ਜੇ ਆਪਣੇ ਕੋਲ ਲਾਸਟ ਇਸ ਟਾਈਮ ਦੇ ਉੱਤੇ ਪ੍ਰਿੰਟ ਤੇ ਲਾਸਟ ਆ ਗਿਆ ਜੇ ਡਿਜ਼ਾਈਨ। ਰੇਟ ਸੇਮ ਉਹੀ ਚਾਰ ਸੌ ਪੰਤਾਲੀ ਰੁਪਏ। ਇਹ ਸਿਰਫ ਸੇਲ ਦੇ ਵਿੱਚ ਜੇ, ਸੈਚਰਡੇ ਸੇਲ ਦੇ ਵਿੱਚ। ਹੁਣ ਇਹ ਤੋਂ ਬਾਅਦ ਤੁਹਾਨੂੰ ਦਿਖਾਊਂਗਾ ਮੈਂ ਪੰਜ ਸੌ ਤੇ ਪੰਤਾਲੀ ਰੁਪਈਆਂ ਵਾਲੇ, ਤੇ ਉਹ ਵੀ ਟੌਪ ਦੇ ਜੇ। ਤੇ ਆਹ ਲਓ ਜੀ, ਚੈੱਕ ਕਰਿਓ, ਆਹ ਬਹੁਤ ਸੋਹਣਾ ਸੂਟ ਜੇ ਤੇ ਬਹੁਤ ਸ਼ਾਨਦਾਰ ਇਹਦੇ ਨਾਲ ਹੈਗੀ ਜੇ ਬਾਟਮ। ਬਾਟਮ ਆਉਣੀ ਜੇ ਫਰਸ਼ੀ ਸਲਵਾਰ ਇਹਦੀ ਬਣਾਓ ਤੁਸੀਂ, ਫਰਸ਼ੀ ਪਲਾਜੋ ਬਣਾ ਲਓ। ਸ਼ਰਟ ਪ੍ਰਿੰਟਡ ਆਉਣੀ ਜੇ ਬਹੁਤ ਸੋਹਣੀ। ਆ ਭਾਈ ਸ਼ਰਟ ਖੋਲ ਦਿਓ, ਤੁਹਾਨੂੰ ਮੈਂ ਖੋਲ ਕੇ ਦਿਖਾਉਣਾ ਪ੍ਰਿੰਟ। ਬਹੁਤ ਕਮਾਲ ਦਾ ਪ੍ਰਿੰਟ ਜੇ ਤੇ ਕੁਆਲਿਟੀ ਵੀ ਬੜੀ ਟੌਪ ਦੀ ਇਹਦੀ। ਰੇਟ ਇਹਦਾ ਆਉਣਾ ਜੇ ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਆ ਲਓ ਜੀ, ਪ੍ਰਿੰਟ ਚੈੱਕ ਕਰੋ ਪਹਿਲਾਂ ਦਾ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਆ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਤੇ ਨਾਲ ਬਾਟਮ ਓਨੀ ਜ਼ਿਆਦਾ ਸੋਹਣੀ ਆ। ਬਾਟਮ ਦਿਖਾ ਦਿਓ ਇਹਦੀ। ਆ ਲਓ ਜੀ, ਇਹਦੀ ਮੈਂ ਵੀਡੀਓ ਵੀ ਇੰਸਟਾਗ੍ਰਾਮ ਤੇ ਪਾਈ ਜੇ। ਸੇਮ ਕੋਟ ਸੈੱਟ ਬਣਿਆ ਸੂਟ ਦਾ, ਬਹੁਤ ਟੌਪ ਦੀ ਕੁਆਲਿਟੀ ਦੇ ਨਾਲ। ਰੇਟ ਸਿਰਫ ਤੇ ਸਿਰਫ ਇਹਦਾ ਹੈਗਾ ਜੇ ਪੰਜ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਲਓ ਜੀ, ਅੱਗੇ ਚੈੱਕ ਕਰ ਲਿਓ। ਪੀਚ ਇਹਦੇ ਨਾਲ ਆ ਗਿਆ ਜੇ ਚਿਕਨ ਦਾ ਪਲਾਜੋ ਤੇ ਨਾਲ ਸ਼ਰਟ ਆ ਗਈ ਜੇ ਬਹੁਤ ਪਿਆਰੀ ਕੈਮਰਿਕ ਕਾਟਨ ਦੀ। ਤੇ ਰੇਟ ਆ ਗਿਆ ਜੇ ਪੰਜ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਸ਼ਾਨਦਾਰ ਜਿਹਾ ਪੀਚ ਦੇ ਨਾਲ ਜੇ, ਬਹੁਤ ਸੋਹਣਾ, ਚੈੱਕ ਕਰ ਲਿਓ। ਮੈਚਿੰਗ ਬਹੁਤ ਪਿਆਰੀ ਜੇ। ਰੇਟ ਸਿਰਫ ਤੇ ਸਿਰਫ ਪੰਜ ਸੌ ਤੇ ਪੰਤਾਲੀ ਰੁਪਏ। ਆ ਲਓ ਜੀ, ਆ ਵੀ ਚੈੱਕ ਕਰ ਲਿਓ, ਇਹ ਵੀ ਪੰਜ ਸੌ ਪੰਤਾਲੀ ਰੁਪਈਆਂ ਦੇ ਵਿੱਚ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। Super Sunday, sorry, super Saturday sale ਜੇ। ਸੰਡੇ ਵਾਲੀ ਸੇਲ ਕੱਲ੍ਹ ਦਵਾਂਗੇ ਤੁਹਾਨੂੰ, ਉਹ ਵੀ ਵੀਡੀਓ ਦੇ ਐਂਡ 'ਚ ਦਿਖਾਊਂਗਾ ਮੈਂ ਤੁਹਾਨੂੰ ਕਿ ਕਿਹੜੇ ਸੂਟ ਆ ਰਹੇ ਸੇਲ ਦੇ ਵਿੱਚ। ਤੇ ਆ ਫੇਰ ਆ ਗਏ ਜੇ ਆਪਣੇ ਕੋਲ ਲੇਜ਼ਰ ਕਟਿੰਗ ਦੇ ਵਿੱਚ ਬਹੁਤ ਹੀ ਪਿਆਰੇ ਸੂਟ ਜੇ। ਬੜਾ ਵੱਖਰਾ ਜਿਹਾ ਕਨਸੈਪਟ ਜੇ, ਜਿਹਦੇ ਵਿੱਚ ਪਲਾਜੋ ਆਉਣਾ ਜੇ ਆ ਥੱਲੇ ਇਹਦੇ ਵਰਕ ਬਹੁਤ ਸੋਹਣਾ ਆਉਂਦਾ ਜੇ ਲੇਜ਼ਰ ਕਟਿੰਗ ਦੇ ਨਾਲ, ਪ੍ਰਿੰਟ ਬਹੁਤ ਸ਼ਾਨਦਾਰ ਜੇ। ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ ਸਿਰਫ ਤੇ ਸਿਰਫ, ਇੱਕ ਮਿੰਟ ਦਿਖਾਇਓ। ਆ ਲਓ ਜੀ, ਇਹ ਬੁੱਕ ਕਰ ਸਕਦੇ ਜੇ ਤੁਸੀਂ ਸਿਰਫ ਤੇ ਸਿਰਫ ਪੰਜ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ। ਤੇ ਇੱਕ ਆਹ ਬੜਾ ਸ਼ਾਨਦਾਰ ਪ੍ਰਿੰਟ ਆ ਗਿਆ ਜਿਹਦੇ ਵਿੱਚ ਇਹਦੇ ਨਾਲ ਇਹਦੇ ਵਿੱਚ ਲੇਜ਼ਰ ਕਟਿੰਗ ਤੁਸੀਂ ਵੇਖ ਸਕਦੇ ਜੇ, ਬਹੁਤ ਸੋਹਣੀ ਹੋਈ ਹੈ ਇਹਦੀ। ਤੇ ਥੱਲੇ ਇਹਦੇ ਬਹੁਤ ਜ਼ਿਆਦਾ ਸ਼ਾਨਦਾਰ ਡਿਜ਼ਾਈਨ ਜਿਹੜਾ ਕਟਿੰਗ ਦਾ ਲੱਗਾ ਪਲਾਜੋ ਦਾ, ਤੇ ਪ੍ਰਿੰਟ ਵੀ ਬੜਾ ਪਿਆਰਾ ਜੇ ਨਾਲ ਇਹਦੇ। ਬਹੁਤ ਸੋਹਣੀ ਬਾਟਮ ਜੇ ਨਾਲ ਮਹਿੰਦੀਆ ਕਲਰ ਦੀ। ਰੇਟ ਆਉਣਾ ਜੇ ਇਹਦਾ ਵੀ ਸੇਮ ਪੰਜ ਸੌ ਪੰਤਾਲੀ ਰੁਪਈਏ। ਤੇ ਆਹ ਲਓ ਜੀ, ਇੱਕ ਆ ਵੀ ਸ਼ਾਨਦਾਰ ਜਿਹਾ ਆ ਗਿਆ ਪ੍ਰਿੰਟ ਤੇ ਸ਼ਾਨਦਾਰ ਜੀ ਨਾਲ ਇਹਦੇ ਕਟਿੰਗ ਦਾ ਡਿਜ਼ਾਈਨ। ਤੇ ਬਿਨਾਂ ਦੁਪੱਟਿਆਂ ਤੋਂ ਸਾਰੇ ਸੂਟ ਹੀ ਅੱਜ ਦੀ ਵੀਡੀਓ ਵਾਲੇ ਜਿਹੜੇ ਆਪਾਂ ਤੁਹਾਨੂੰ ਦਿਖਾਉਣ ਡਏ ਆ। ਰੇਟ ਦੇਵਾਂਗੇ ਤੁਹਾਨੂੰ ਆਪਾਂ ਸਿਰਫ ਇਹਨਾਂ ਦਾ ਪੰਜ ਸੌ ਤੇ ਪੰਤਾਲੀ ਰੁਪਈਏ। ਆ ਲਓ ਜੀ, ਅੱਗੇ ਆ ਗਿਆ ਜੇ ਰੈੱਡ ਦੇ ਨਾਲ, ਚੈੱਕ ਕਰੋ ਜੀ, ਬਲੈਕ ਦੇ ਨਾਲ ਰੈੱਡ। ਆ ਲਓ ਜੀ, ਕਟਿੰਗ ਆ ਗਈ ਬਹੁਤ ਸੋਹਣੀ ਇਹਦੀ ਵੀ ਲੇਜ਼ਰ ਵਾਲੀ। ਰੇਟ ਸੇਮ ਉਹੀ ਪੰਜ ਸੌ ਪੰਤਾਲੀ ਰੁਪਈਏ। ਤੇ ਇਹ ਸਾਡੇ ਕੋਲ ਹੀ ਅੱਜ ਦੇ ਸੈਚਰਡੇ ਸੇਲ ਵਾਲੇ ਸੂਟ ਜਿਹੜੇ ਤੁਸੀਂ ਬੁੱਕ ਕਰ ਸਕਦੇ ਜੇ, ਸ਼ਿਪਿੰਗ ਜਿਹੜੀ ਆ ਫ੍ਰੀ ਤੇ ਐਕਸਟਰਾ ਦੋਵਾਂ ਦੇ ਨਾਲ। ਜੇ ਤੁਸੀਂ ਇੱਥੇ ਵਿਜ਼ਿਟ ਕਰਨਾ ਸਾਡੇ ਕੋਲ ਤੇ ਇੱਥੇ ਆ ਸਕਦੇ ਜੇ ਸ਼ਾਪ ਤੇ, ਵਿਲੇਜ ਜਗਦੇਵ ਕਲਾਂ, ਲੁਹਾਰਕਾ ਰੋਡ, ਅੰਮ੍ਰਿਤਸਰ। ਤੇ ਬਾਕੀ ਫੇਰ ਨਵੇਂ ਸੂਟਾਂ ਦੇ ਨਾਲ ਤੇ ਨਵੇਂ ਡਿਜ਼ਾਈਨ ਦੇ ਨਾਲ ਮਿਲਾਂਗੇ। ਸੱਚ, ਸੰਡੇ ਵਾਲੇ ਤੁਹਾਨੂੰ ਸੂਟ ਦਿਖਾਉਣੇ ਸੀ ਕੱਲ੍ਹ ਦੇ। ਆ ਲਓ ਜੀ, ਚੈੱਕ ਕਰੋ, ਆ ਸਾਰੇ ਸੂਟ ਜਿਹੜੇ ਆਏ ਜੇ, ਇਹ ਕੱਲ ਸੁਪਰ ਸੰਡੇ ਸੇਲ 'ਚ ਪੈਣੇ ਜੇ ਤੇ ਸਾਰੇ ਸੂਟ ਜਿਹੜੇ ਜੇ ਦੁਪੱਟੇ ਵਾਲੇ ਜੇ, ਵਿੱਚ ਬਾਟਮ ਵਰਕ ਵਾਲੇ ਵੀ ਆਪਾਂ ਆਪਾਂ ਕੱਲ ਅਪਲੋਡ ਕਰ ਦੇਣੇ ਜੇ। ਬੁੱਕ ਕਰ ਲਿਓ ਜਲਦੀ ਜਲਦੀ, ਸਕਰੀਨਸ਼ਾਟ ਲੈ ਲਿਓ ਤੇ ਸੂਟ ਜਿਹੜੇ ਜੇ ਵੇਖ ਲਿਓ ਕੱਲ ਨੂੰ ਸੁਪਰ ਸੰਡੇ ਸੇਲ ਦੇ ਵਿੱਚ। ਤੇ ਬਾਕੀ ਅੱਜ ਦੇ ਸੂਟ ਬੁੱਕ ਕਰੋ ਤੇ ਜਲਦੀ ਜਲਦੀ ਆਰਡਰ ਜਿਹੜੇ ਆਪਣੇ ਪਲੇਸ ਕਰੋ। ਫਿਰ ਮਿਲਾਂਗੇ ਤੁਹਾਨੂੰ ਨਵੇਂ ਸੂਟਾਂ ਦੇ ਨਾਲ ਤੇ ਨਵੇਂ ਡਿਜ਼ਾਈਨਾਂ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।